ਦੇ ਪੱਕੇ ਮੈਂਬਰ ਹਨ? ਕੀ ਪੰਜਾਬ ਦੇ ਪੰਜ ਵਾਰ ਦੇ ਮੁੱਖ ਮੰਤਰੀ ਆਰਐਸਐਸ ਦੇ ਏਜੰਡੇ ਨੂੰ ਨੱਬੇ ਦੇ ਦਹਾਕੇ ਤੋਂ ਲਾਗੂ ਕਰਦੇ ਆ ਰਹੇ ਹਨ? ਕੀ ਆਰਐਸਐਸ ਦੀ ਸ਼ਹਿ ਤੇ ਪ੍ਰਕਾਸ਼ ਸਿੰਘ ਬਾਦਲ ਨੇ ਸਿੱਖ ਪੰਥ ਨੂੰ ਅਗਵਾ ਕਰ ਲਿਆ? ਇਹ ਸਵਾਲ ਅਸੀਂ ਨਹੀਂ, National Professor of Sikh Studies ਅਤੇ ਸਾਬਕਾ Director, Sikh History Feature Board, Shiromani Committee, Doctor Harjinder Singh Dalgir ਵੱਲੋਂ ਚੁੱਕੇ ਗਏ ਨੇ ਤੇ ਉਹਨਾਂ ਦੀ ਅੰਗਰੇਜ਼ੀ ਵਿੱਚ ਲਿਖੀ ਪੁਸਤਕ ਸਿੱਖ ਹਿਸਟਰੀ ਦੀ ਨੌਵੀਂ ਜਿਲਦ ਹਾਈਜੈਕਿੰਗ ਆਫ ਸਿੱਖ ਪੰਥ ਵਿੱਚ ਨੱਬੇ ਦੇ ਦਹਾਕੇ ਦੀ ਸਿਆਸਤ ਦੀਆਂ ਵੱਖੀਆਂ ਉਧੇੜੀਆਂ ਗਈਆਂ ਹਨ ਤੇ ਉਹਨਾਂ ਨੇ ਇੱਕ ਤੋਂ ਬਾਅਦ ਇੱਕ ਮਿਸਾਲਾਂ ਦੇ ਕੇ ਆਰਐਸਐਸ ਅਤੇ ਬਾਦਲਾਂ ਦੇ ਪਰਦੇ ਪਿਛਲੀ ਚੱਲਦੀ ਰਹੀ ਖੇਡ ਨੂੰ ਬੇਪਰਦਾ ਕਰਨ ਦਾ ਦਾਅਵਾ ਕੀਤਾ ਹੈ। ਡਾਕਟਰ ਦਲਗੀਰ ਮੁਤਾਬਕ ਆਰਐਸਐਸ ਨਾਲ ਅਕਾਲੀ ਦਲ ਦੇ ਸਮਝੌਤੇ ਦਾ ਮੁੱਢ ਫਰਵਰੀ ਉੱਨੀ ਸੌ ਚੁਰਾਨਵੇਂ ਵਿੱਚ ਬੱਝਾ ਸੀ ਤੇ ਉਹਨਾਂ ਮੁਤਾਬਕ ਪ੍ਰਕਾਸ਼ ਸਿੰਘ ਬਾਦਲ ਉਸ ਵੇਲੇ ਆਰਐਸਐਸ ਦੇ ਬਕਾਇਦਾ ਮੈਂਬਰ ਬਣ ਗਏ। ਉਹ ਆਪਣੀ ਕਿਤਾਬ ਵਿੱਚ ਲਿਖਦੇ ਹਨ ਕਿ ਭਾਰਤੀ ਸੰਵਿਧਾਨ ਨੂੰ ਮੰਨਣ ਤੋਂ ਨਾਬਰ ਅਤੇ ਵੱਖਰੇ ਸਿੱਖ ਰਾਜ ਦੇ ਹਮਾਇਤੀ ਪ੍ਰਕਾਸ਼ ਸਿੰਘ ਬਾਦਲ ਨੂੰ ਨੱਥ ਪਾਉਣ ਲਈ ਇਹ ਗੁਪਤ ਸਮਝੌਤਾ ਹੋਇਆ ਸੀ। ਡਾਕਟਰ ਦਲਗੀਰ ਮੁਤਾਬਕ ਆਰਐਸਐਸ ਦੇ ਸੀਨੀਅਰ ਅਹੁਦੇਦਾਰਾਂ ਵੱਲੋਂ ਉੱਨੀ ਸੌ ਚੁਰਾਨਵੇਂ ਵਿੱਚ ਬਾਦਲ ਨਾਲ ਮੁਲਾਕਾਤ ਦਾ ਦੌਰ ਚੱਲਿਆ ਅਤੇ ਪ੍ਰਕਾਸ਼ ਸਿੰਘ ਬਾਦਲ ਸਾਹਮਣੇ ਇਹ ਪੇਸ਼ਕਸ਼ ਰੱਖੀ ਗਈ ਕਿ ਜੇ ਉਹ ਹਿੰਦੂ ਵਿਚਾਰਧਾਰਾ ਨੂੰ ਅਪਣਾ ਲੈਣ ਤਾਂ ਉਹਨਾਂ ਦੇ ਉੱਤਰਾਧਿਕਾਰੀ ਪੰਜਾਬ ਵਿੱਚ ਹਮੇਸ਼ਾ ਰਾਜ ਕਰਨਗੇ ਤੇ ਆਰਐਸਐਸ ਹਮੇਸ਼ਾ ਆਪਣੇ ਵਾਅਦੇ ਨੂੰ ਯਾਦ ਰੱਖੇਗੀ। ਡਾਕਟਰ ਦਲਗੀਰ ਮੁਤਾਬਕ ਬਾਦਲ ਨੂੰ ਇਸ ਗੱਲ ਦਾ ਵੀ ਯਕੀਨ ਦਿਵਾਇਆ ਗਿਆ ਕਿ ਇਸ ਸਮਝੌਤੇ ਨੂੰ ਗੁਪਤ ਰੱਖਿਆ ਜਾਵੇਗਾ। ਡਾਕਟਰ ਦਲਗੀਰ ਮੁਤਾਬਕ ਬਾਦਲ ਨਾਲ ਗੱਲਬਾਤ ਤੋਂ ਪਹਿਲਾਂ ਉਹਨਾਂ ਨੇ ਇਹ ਪੇਸ਼ਕਸ਼ ਮਰਹੂਮ ਗੁਰਚਰਨ ਸਿੰਘ ਟੌਹੜਾ ਸਾਹਮਣੇ ਵੀ ਰੱਖੀ ਸੀ, ਪਰ ਉਹ ਰਾਜੀ ਨਹੀਂ ਹੋਏ। ਡਾਕਟਰ ਦਲਗੀਰ ਮੁਤਾਬਕ ਆਰਐਸਐਸ ਦਾ ਮਿਸ਼ਨ ਟੌਹੜਾ ਪੂਰਾ ਨਾ ਹੋਣ ਦਾ ਵੱਡਾ ਕਾਰਨ ਇਹ ਸੀ ਕਿ ਟੌਹੜਾ ਸਾਹਿਬ ਕਾਮਰੇਡ ਹਰਕਿਸ਼ਨ ਸਿੰਘ ਸੁਰਜੀਤ ਵਰਗੇ ਆਗੂਆਂ ਦੇ ਸੰਪਰਕ ਵਿੱਚ ਸਨ, ਇਸ ਲਈ ਉਹ ਸਿਰਫ ਮੁੱਖ ਮੰਤਰੀ ਦੇ ਅਹੁਦੇ ਦੀ ਪੇਸ਼ਕਸ਼ ਨਾਲ ਖੁਸ਼ ਨਹੀਂ ਹੋਣ ਵਾਲੇ ਸਨ। ਡਾਕਟਰ ਦਲਗੀਰ ਮੁਤਾਬਕ ਆਰਐਸਐਸ ਦੇ ਟੌਹੜਾ ਮਿਸ਼ਨ ਦਾ ਖੁਲਾਸਾ ਖੁਦ ਮਰਹੂਮ ਜਥੇਦਾਰ ਗੁਰਚਰਨ ਸਿੰਘ ਟੌਹੜਾ ਹੋਰਾਂ ਨੇ ਉੱਨੀ ਸੌ ਅਠਾਨਵੇਂ ਵਿੱਚ ਉਹਨਾਂ ਨਾਲ ਚੰਡੀਗੜ੍ਹ 'ਚ ਇੱਕ ਨਿੱਜੀ ਮੁਲਾਕਾਤ ਦੌਰਾਨ ਉਹਨਾਂ ਦੇ ਸਾਹਮਣੇ ਖੁਦ ਕੀਤਾ ਸੀ। ਡਾਕਟਰ ਦਲਗੀਰ ਮੁਤਾਬਕ ਉਹਨਾਂ ਨੇ ਪੇਸ਼ਕਸ਼ ਜਥੇਦਾਰ ਜਗਦੇਵ ਸਿੰਘ ਤਲਵੰਡੀ ਨੂੰ ਵੀ ਕੀਤੀ ਸੀ, ਪਰ ਆਰਐਸਐਸ ਨੂੰ ਉਹਨਾਂ ਤੇ ਭਰੋਸਾ ਨਹੀਂ ਸੀ। ਇਸ ਮਿਸ਼ਨ ਦੀ ਪੂਰਤੀ ਲਈ ਡਾਕਟਰ ਦਲਗੀਰ ਮੁਤਾਬਕ ਆਰਐਸਐਸ ਨੂੰ ਸਭ ਤੋਂ ਯੋਗ ਉਮੀਦਵਾਰ ਪ੍ਰਕਾਸ਼ ਸਿੰਘ ਬਾਦਲ ਲੱਗੇ, ਕਿਉਂਕਿ ਡਾਕਟਰ ਦਲਗੀਰ ਮੁਤਾਬਕ ਤੇਰਾਂ ਅਪ੍ਰੈਲ ਉੱਨੀ ਸੌ ਅਠੱਤਰ ਵਿੱਚ ਉਸ ਘਟਨਾ ਤੋਂ ਬਾਅਦ ਪ੍ਰਕਾਸ਼ ਸਿੰਘ ਬਾਦਲ ਦੀ ਪਰਖ ਉਹ ਕਰ ਚੁੱਕੇ ਸਨ, ਜਦੋਂ ਤੇਰਾਂ ਸਿੱਖ ਵਿਸਾਖੀ ਵਾਲੇ ਦਿਨ ਨਿਰੰਕਾਰੀਆਂ ਨਾਲ ਝੜਪ ਵਿੱਚ ਸ਼ਹੀਦ ਹੋਏ ਸਨ। ਡਾਕਟਰ ਦਲਗੀਰ ਆਪਣੀ ਕਿਤਾਬ ਵਿੱਚ ਲਿਖਦੇ ਹਨ ਕਿ ਆਰਐਸਐਸ ਦੇ ਅਹੁਦੇਦਾਰਾਂ ਨਾਲ ਮੀਟਿੰਗ ਦੌਰਾਨ ਬਾਦਲ ਵੱਲੋਂ ਹਾਲਾਂਕਿ ਉਸ ਵੇਲੇ ਕੋਈ ਵਾਅਦਾ ਨਹੀਂ ਕੀਤਾ ਗਿਆ, ਪਰ ਉਹਨਾਂ ਨੇ ਇੰਨਾ ਜ਼ਰੂਰ ਕਿਹਾ ਕਿ ਉਹ ਆਪਣੇ ਪਰਿਵਾਰ ਨਾਲ ਗੱਲ ਕਰਨਗੇ ਤੇ ਉਹਨਾਂ ਮੁਤਾਬਕ ਬਾਦਲ ਵੱਲੋਂ ਆਪਣੀ ਪਤਨੀ ਸੁਰਿੰਦਰ ਕੌਰ ਬਾਦਲ ਨਾਲ ਇਸ ਬਾਰੇ ਗੱਲਬਾਤ ਕੀਤੀ ਗਈ ਤੇ ਉਹ ਤੁਰੰਤ ਮੰਨ ਗਏ। ਇਸ ਕਿਤਾਬ ਮੁਤਾਬਕ ਬਾਦਲ ਦਾ ਧਰਮ ਨਾਲ ਕਦੇ ਕੋਈ ਵੀ ਸਰੋਕਾਰ ਨਹੀਂ ਰਿਹਾ, ਕੋਈ ਸਿਧਾਂਤ ਨਹੀਂ। ਡਾਕਟਰ ਦਲਗੀਰ ਮੁਤਾਬਕ ਸਮਝੌਤੇ ਤੋਂ ਤੁਰੰਤ ਬਾਅਦ ਬਾਦਲ ਵੱਲੋਂ ਸਿੱਖਾਂ ਨਾਲ ਸੰਬੰਧਿਤ ਮੁੱਦਿਆਂ ਤੇ ਬਿਆਨ ਦੇਣੇ ਤੁਰੰਤ ਬੰਦ ਕਰ ਦਿੱਤੇ ਗਏ। ਡਾਕਟਰ ਦਲਗੀਰ ਲਿਖਦੇ ਹਨ ਕਿ ਬਾਦਲ ਨਾਲ ਇਸ ਤੋਂ ਬਾਅਦ ਇੱਕ ਹੋਰ ਉੱਚ ਪੱਧਰੀ ਮੀਟਿੰਗ ਹੋਈ ਸੀ, ਜਿਸ ਵਿੱਚ ਸੁਦਰਸ਼ਨ, ਅਡਵਾਨੀ ਅਤੇ ਵਾਜਪਾਈ ਵਰਗੇ ਆਗੂ ਹਾਜ਼ਰ ਸਨ ਤੇ ਇਸ ਮੀਟਿੰਗ ਵਿੱਚ ਇੱਕ ਹਵਨ ਵੀ ਕੀਤਾ ਗਿਆ, ਜਿਸ ਵਿੱਚ ਬਾਦਲ ਵੱਲੋਂ ਭਾਗ ਲਿਆ ਗਿਆ।